ਲਿਬਰਲ ਪਾਰਟੀ ਦੇ ਕੁਝ ਅੰਦਰੂਨੀ ਸੂਤਰ, ਜਿਨ੍ਹਾਂ ਨੇ ਮੀਡੀਆ ਨੂੰ ਆਪਣਾ ਨਾਮ ਨਾ ਜ਼ਾਹਰ ਕਰਨ ਦੀ ਸ਼ਰਤ 'ਤੇ ਦੱਸਿਆ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇੱਕ ਜ਼ੂਮ ਕਾਲ ਤੇ ਸਨ ਕ੍ਰਿਸਟੀਆ ਫਰੀਲੈਂਡ ਦੇ ਨਾਲ, ਤੇ ਉਹਨਾਂ ਨੂੰ ਇਹ ਦੱਸਿਆ ਗਿਆ, ਕ੍ਰਿਸਟੀਆ ਫਰੀਲੈਂਡ ਨੂੰ, ਜੋ ਕਿ ਵਿੱਤ ਮੰਤਰੀ ਤੇ ਡਿਪਟੀ ਪ੍ਰਾਈਮ ਮਿਨਿਸਟਰ ਵੀ ਨੇ ਸਨ, ਕਿ ਤੁਸੀਂ ਹੁਣ ਵਿੱਤ ਮੰਤਰੀ ਨਹੀਂ ਰਹੋਗੇ ਤੇ ਤੁਹਾਡੀ ਜਗ੍ਹਾ ਤੇ ਬੈਂਕ ਆਫ ਕੈਨੇਡਾ ਦੇ ਫਾਰਮਰ ਜਿਹੜੇ ਫਾਰਮਲ ਸੈਂਟਰਲ ਬੈਂਕਰ ਨੇ, ਹੈੱਡ ਨੇ, ਮਾਰਕ ਕਾਰਨੇ, ਜੋ ਬਹੁਤ ਮਸ਼ਹੂਰ ਰਹੇ ਨੇ ਆਪਣੇ ਸਮੇਂ ਤੇ, ਉਹਨਾਂ ਨੂੰ ਤੁਹਾਡੀ ਜਗ੍ਹਾ ਤੇ ਵਿੱਤ ਮੰਤਰੀ ਲਾਇਆ ਜਾਵੇਗਾ। ਜਸਟਿਨ ਟਰੂਡੋ ਡਾਇਰੈਕਟ ਕਾਲ ਦੇ ਵਿੱਚ ਸੀ। ਮੰਗਲਵਾਰ ਸਵੇਰੇ ਉਹਨਾਂ ਨੇ ਫਰੀਲੈਂਡ ਨੂੰ ਇਹ ਖਬਰ ਦਿੱਤੀ ਕਿ ਤੁਹਾਡੀ ਜੌਬ ਹੁਣ ਮਾਰਕ ਕਾਰਨੇ ਨੂੰ ਦੇ ਦਿੱਤੀ ਜਾਵੇਗੀ, ਜੋ ਕਿ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਨੇ ਤੇ ਬੈਂਕ ਆਫ ਇੰਗਲੈਂਡ ਦੇ ਗਵਰਨਰ ਵੀ ਰਹਿ ਚੁੱਕੇ ਨੇ। ਤੇ ਨਾਲ ਹੀ ਪ੍ਰਧਾਨ ਮੰਤਰੀ ਹੋਰਾਂ ਨੇ ਇਹ ਉਮੀਦ ਰੱਖੀ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਇਕਨੋਮਿਕ ਫਿਸਕਲ ਅਪਡੇਟ ਜਿਹੜੀ ਆ ਖੁਦ ਦਿਓ, ਜਦੋਂ ਕਿ ਟਰੂਡੋ ਹੋਰਾਂ ਨੂੰ ਇਹ ਪਤਾ ਲੱਗ ਚੁੱਕਾ ਸੀ ਕਿ ਜਿੰਨਾ ਡੈਫਿਸਿਟ ਸਰਕਾਰ ਨੇ ਪ੍ਰੋਮਿਸ ਕੀਤਾ ਸੀ 40 ਬਿਲੀਅਨ, ਉਸ ਤੋਂ 20 ਬਿਲੀਅਨ ਡਾਲਰ ਜ਼ਿਆਦਾ ਹੋਵੇਗਾ ਵਿੱਤੀ ਘਾਟਾ। ਇਸ ਦੇ ਚਲਦਿਆਂ ਕ੍ਰਿਸਟੀਆ ਫਰੀਲੈਂਡ ਉਹ ਆਪਣੀ ਅਪਡੇਟ ਦੇਣ ਤੇ ਉਸ ਤੋਂ ਬਾਅਦ ਰਿਜ਼ਾਈਨ ਕਰ ਦੇਣ, ਪਰ ਕ੍ਰਿਸਟੀਆ ਫਰੀਲੈਂਡ ਨੇ ਸੋਮਵਾਰ ਸਵੇਰੇ ਹੀ ਇਹ ਅਪਡੇਟ ਦੇਣ ਤੋਂ ਪਹਿਲਾਂ ਅਸਤੀਫਾ ਦੇ ਦਿੱਤਾ। ਔਰ ਇਹ ਤੋਂ ਬਾਅਦ ਇੱਕ ਡਰਾਮਾ ਹੋਰ ਹੋਇਆ ਕਿ ਮਾਰਕ ਕਾਰਨੇ ਹੁਣਾਂ ਨੇ ਫਰੀਲੈਂਡ ਵਾਲੀ ਪੋਸਟ ਲੈਣ ਤੋਂ ਮਨਾ ਕਰ ਦਿੱਤਾ, ਭਾਵ ਉਹਨਾਂ ਨੇ ਕਿਹਾ ਕਿ ਮੈਂ ਵਿੱਤ ਮੰਤਰੀ ਨਹੀਂ ਬਣਨਾ। ਫਿਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣਾਂ ਨੂੰ ਜਲਦੀ ਨਾਲ ਆਪਣੇ ਪਬਲਿਕ ਸੇਫਟੀ ਮੰਤਰੀ ਡੋਮਿਨਿਕ ਲੀ ਬਲੈਂਕ ਨੂੰ, ਜੋ ਕਿ ਉਹਨਾਂ ਦੇ ਕਲੋਜ਼ ਫਰੈਂਡ ਵੀ ਦੱਸੇ ਜਾਂਦੇ ਨੇ, ਉਹਨਾਂ ਨੂੰ ਵਿੱਤ ਮੰਤਰੀ ਵਜੋਂ ਅਹੁਦਾ ਜਿਹੜਾ ਸੀ ਸੰਭਾਲਣਾ ਪਿਆ। ਆਪਣੇ ਅਸਤੀਫੇ ਦੇ ਵਿੱਚ ਕ੍ਰਿਸਟੀਆ ਫਰੀਲੈਂਡ ਹੁਣਾਂ ਨੇ ਗੈਰ ਜ਼ਰੂਰੀ ਬੇਲੋੜੇ ਖਰਚੇ ਦੇ ਬਾਰੇ ਇਤਰਾਜ਼ ਪ੍ਰਗਟ ਕੀਤੇ ਤੇ ਡੋਨਲਡ ਟਰੰਪ ਦੇ ਨਾਲ ਨਜਿੱਠਣ ਲਈ ਕੁਛ ਜਿਹੜਾ ਏਜੰਡਾ ਸੀ ਉਹਦੇ ਵਿੱਚ ਫਰਕ ਜਿਹੜੇ ਜਸਟਿਨ ਟਰੂਡੋ ਹੋਣਾਂ ਦੇ ਨਾਲ ਪਿਛਲੇ ਦਿਨਾਂ ਵਿੱਚ ਉੱਭਰੇ, ਉਹਦਾ ਜ਼ਿਕਰ ਕੀਤਾ। ਹੁਣ ਇੱਥੇ ਕ੍ਰਿਸਟੀਆ ਫਰੀਲੈਂਡ ਤੇ ਆਪਣਾ ਚਿੱਠੀ ਲਿਖ ਕੇ ਤੇ ਅਸਤੀਫਾ ਦੇ ਕੇ ਇੱਕ ਪਾਸੇ ਹੋ ਗਏ, ਪਰ ਮਾਰਕ ਕਾਰਨੇ ਨੂੰ ਜੇ ਚੁਣਿਆ ਗਿਆ ਸੀ ਜਸਟਿਨ ਟਰੂਡੋ ਹੋਣਾਂ ਵੱਲੋਂ, ਤੇ ਉਹਨਾਂ ਨੇ ਕਿਉਂ ਨਹੀਂ ਅਹੁਦਾ ਸਾਂਭਿਆ? ਇਹ ਵੀ ਦੱਸਿਆ ਜਾਂਦਾ ਹੈ ਕਿ ਮਾਰਕ ਕਾਰਨੇ ਹੋਣਾਂ ਨੇ ਵੀਕਐਂਡ ਤੇ ਹੀ ਜਸਟਿਨ ਟਰੂਡੋ ਹੋਣਾਂ ਨੂੰ ਕਹਿ ਦਿੱਤਾ ਸੀ ਕਿ ਉਹ ਸਰਕਾਰ ਦਾ ਹਿੱਸਾ ਨਹੀਂ ਬਣਨਾ ਚਾਹੁਣਗੇ, ਸੋ ਉਹਨਾਂ ਨੇ ਬਾਅਦ ਵਿੱਚ ਮੀਡੀਆ ਨਾਲ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਲੇਕਿਨ ਨੈਗੋਸੀਏਸ਼ਨ ਜਿਹੜੀ ਗੱਲਬਾਤ ਮਾਰਕ ਕਾਰਨੇ ਹੋਣਾਂ ਨਾਲ ਹੋਈ ਉਸ ਦੇ ਬਾਰੇ ਕਲੀਅਰ ਵੀ ਕਿਸੇ ਨੇ ਨਹੀਂ ਕੀਤਾ। ਸੋ ਇਸ ਮਾਮਲੇ ਦੇ ਵਿੱਚ ਫਰੀਲੈਂਡ ਨੇ ਜੋ ਆਪਣੀ ਚਿੱਠੀ ਦੇ ਵਿੱਚ ਲਿਖਿਆ, ਉਸਨੇ ਜ਼ਾਹਿਰਾ ਤੌਰ ਤੇ ਵੱਡਾ ਸਿਆਸੀ ਭੂਚਾਲ ਖੜ੍ਹਾ ਕੀਤਾ। ਪਰ ਇਸ ਤੋਂ ਬਾਅਦ ਸਵਾਲ ਜਿਹੜੇ ਉਪਜੇ ਨੇ ਕਿ ਜਸਟਿਨ ਟਰੂਡੋ ਇਸ ਵੱਡੇ ਭੂਚਾਲ ਨੂੰ ਝੱਲ ਜਾਣਗੇ, ਉਹ ਬਚ ਜਾਣਗੇ, ਜਾਂ ਵਿੱਤ ਮੰਤਰਾਲਾ ਜਿਸ ਵਿਅਕਤੀ ਨੂੰ ਸੌਂਪਣਾ ਚਾਹੁੰਦੇ ਸੀ ਜਦੋਂ ਉਹ ਵਿਅਕਤੀ ਸਾਹਮਣੇ ਨਹੀਂ ਆਏ, ਤਾਂ ਜਾਂ ਜਿਹੜੇ ਖਦਸ਼ੇ ਕ੍ਰਿਸਟੀਆ ਫਰੀਲੈਂਡ ਨੇ ਜ਼ਾਹਿਰ ਕੀਤੇ ਨੇ ਕਿ ਉਹਨਾਂ ਤੇ ਨਵੇਂ ਵਿੱਤ ਮੰਤਰੀ ਕੰਮ ਕਰਨ ਦੇ ਵਿੱਚ ਜਸਟਿਨ ਟਰੂਡੋ ਦੇ ਨਾਲ ਸਹਿਮਤ ਹੋਣਗੇ। ਇਹ ਵੱਡੇ ਸਵਾਲ ਨੇ ਜੋ ਆਉਣ ਵਾਲੇ ਦਿਨਾਂ ਵਿੱਚ ਜਿਨ੍ਹਾਂ ਦਾ ਜਵਾਬ ਮਿਲ ਸਕੇਗਾ।